ਦਿੱਲੀ ਅੰਮ੍ਰਿਤਸਰ ਕੌਮੀ ਰਾਜ ਮਾਰਗ ਤੇ ਪੈਂਦੇ ਪਿੰਡ ਮਾਧੋਪੁਰ ਨੇੜੇ ਸਥਿਤ ਇੱਕ ਵਰਕਸ਼ਾਪ ਵਿੱਚ ਦੇਰ ਸ਼ਾਮ ਤੇਲ ਟੈਂਕਰ ਦੀ ਮੁਰੰਮਤ ਕਰਦੇ ਸਮੇਂ ਹੋਏ ਜ਼ਬਰਦਸਤ ਧਮਾਕੇ ਦੌਰਾਨ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ, ਜਦੋਂ ਕਿ ਇਸ ਦੁਰਘਟਨਾ ਦੌਰਾਨ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇਲਾਜ ਦੇ ਲਈ ਸਰਕਾਰੀ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਦੁਰਘਟਨਾ ਦੀ ਪੁਸ਼ਟੀ ਕਰਦਿਆਂ ਥਾਣਾ ਸਰਹਿੰਦ ਦੇ S H O inspector Sandeep Singh ਨੇ ਦੱਸਿਆ ਕਿ ਮੁੱਢਲੀ ਪੜਤਾਲ ਦੌਰਾਨ ਪਤਾ ਲੱਗਾ ਹੈ ਕਿ ਪਿੰਡ ਮਾਧੋਪੁਰ ਨੇੜੇ ਸਥਿਤ ਐਚ ਪੀ ਇੰਜੀਨੀਅਰਿੰਗ ਵਰਕਸ਼ਾਪ ਵਿੱਚ ਦੇਰ ਸ਼ਾਮ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ, ਜਦੋਂ ਵਰਕਸ਼ਾਪ ਵਿੱਚ ਇੱਕ ਤੇਲ ਟੈਂਕਰ ਦੀ ਮੁਰੰਮਤ ਦਾ ਕੰਮ ਚੱਲ ਰਿਹਾ ਸੀ ਅਤੇ ਟੈਂਕਰ ਫਟਣ ਕਾਰਨ ਹੋਏ ਹਾਦਸੇ ਵਿੱਚ ਵਰਕਸ਼ਾਪ ਮਾਲਕ ਪੰਡਿਤ ਮਨੋਜ ਕੁਮਾਰ ਤਿਵਾੜੀ ਪੁੱਤਰ ਬਾਂਕੇ ਤਿਵਾੜੀ ਹਾਲ ਆਬਾਦ ਗੋਲਡਨ ਸਿਟੀ ਸਰਹਿੰਦ ਅਤੇ ਅਵਤਾਰ ਸਿੰਘ ਕਾਲਾ ਪੁੱਤਰ ਜੀਤ ਸਿੰਘ ਵਾਸੀ ਪਿੰਡ ਸਾਨੀਪੁਰ ਦੀ ਮੌਤ ਹੋ ਗਈ ਹੈ, ਜਦੋਂ ਕਿ ਹਾਦਸੇ ਵਿੱਚ ਨਰਿੰਦਰ ਕੁਮਾਰ ਪੁੱਤਰ ਸੁਰੇਸ਼ ਕੁਮਾਰ ਵਾਸੀ ਪਿੰਡ ਸੁਹਾਗਹੇੜੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇਲਾਜ ਦੇ ਲਈ ਸਰਕਾਰੀ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿੱਚ ਦਾਖਲ ਕਰਵਾਇਆ ਗਿਆ ਹੈ। ਉਹਨਾਂ ਦੱਸਿਆ ਕਿ ਦੋਵੇਂ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ ਅਤੇ ਮਾਮਲੇ ਸਬੰਧੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਸੂਤਰਾਂ ਦੇ ਦੱਸਣ ਮੁਤਾਬਕ ਇਹ ਧਮਾਕਾ ਇੰਨਾ ਜ਼ੋਰਦਾਰ ਸੀ ਕਿ ਅਵਤਾਰ ਸਿੰਘ ਕਾਲਾ ਦਾ ਸਰੀਰ ਹਵਾ ਵਿੱਚ ਉੱਡ ਕੇ ਵਰਕਸ਼ਾਪ ਦੇ ਬਾਹਰ ਲੱਗੇ ਟਰਾਂਸਫਾਰਮਰ ਨਾਲ ਜਾ ਵੱਜਾ ਅਤੇ ਸਰੀਰ ਬੁਰੀ ਤਰ੍ਹਾਂ ਨਾਲ ਫਟ ਗਿਆ। ਥਾਣਾ ਮੁਖੀ ਨੇ ਦੱਸਿਆ ਕਿ ਹਾਦਸੇ ਵਿੱਚ ਜ਼ਖਮੀ ਨਰਿੰਦਰ ਕੁਮਾਰ ਦੇ ਬਿਆਨ ਕਲਮਬੰਦ ਕਰਕੇ ਅਗਲੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇੱਥੇ ਦੱਸਣਯੋਗ ਹੈ ਕਿ ਪੰਡਿਤ ਮਨੋਜ ਤਿਵਾੜੀ ਦੀ ਪਤਨੀ ਦਾ ਕਰੀਬ ਛੇ ਮਹੀਨਾ ਪਹਿਲਾਂ ਦੇਹਾਂਤ ਹੋ ਗਿਆ ਸੀ, ਜਿਸ ਦੇ ਬੇਟਾ ਅਤੇ ਬੇਟੀ ਹੁਣ ਘਰ ਵਿੱਚ ਇਕੱਲੇ ਹੀ ਰਹਿ ਗਏ ਹਨ, ਜਦੋਂ ਕਿ ਮ੍ਰਿਤਕ ਅਵਤਾਰ ਸਿੰਘ ਕਾਲਾ ਆਪਣੇ ਪਿੱਛੇ ਪਤਨੀ ਤੇ ਦੋ ਬੱਚੇ ਛੱਡ ਗਿਆ ਹੈ।
ਹਾਂਜੀ, ਇੱਥੇ ਆਪਣੇ ਮਾਧੋਪੁਰ ਚੌਂਕ ਕੋਲੇ ਐਚਪੀ ਇੰਜੀਨੀਅਰਿੰਗ ਹੈਗੀ ਹੈ ਵਰਕਸ਼ਾਪ, ਜਿਹੜੀ ਕਿ ਆਪਣੀ ਫਿਊਲ ਟੈਂਕਾਂ ਦੀ ਜਿਹੜੀ ਰਿਪੇਅਰ ਕਰਦੇ ਸੀਗੇ। ਉੱਥੇ ਇੱਕ ਮਤਲਬ ਕਿ ਫਿਊਲ ਟੈਂਕ ਦੀ ਰਿਪੇਅਰ ਕਰਦੇ ਹੋਏ ਤਿੰਨ ਜਣੇ ਦੀ ਮਤਲਬ ਕਿ ਅ, ਜਿਹਦੇ ਵਿੱਚ ਅਵਤਾਰ ਸਿੰਘ ਕਾਲਾ ਤੇ ਮਨੋਜ ਤਿਵਾਰੀ ਦੋਨੋਂ ਸਰਹੰਦ ਦੇ ਰਹਿਣ ਵਾਲੇ ਆ, ਉਹਨੇ ਡੈਥ ਹੋ ਗਈ ਹੈ ਤੇ ਇੱਕ ਜਿਹੜਾ ਨਰਿੰਦਰ ਕੁਮਾਰ ਹੈਗਾ ਉਹ ਇੰਜਰਡ ਹੈਗਾ, ਜਿਹਨੂੰ ਫਤਿਹਗੜ੍ਹ ਸਾਹਿਬ ਵਿੱਚ ਦਾਖਲ ਕਰਾ ਦਿੱਤਾ ਗਿਆ ਸਿਵਲ ਹਸਪੀਟਲ ਦੇ ਵਿੱਚ।
ਕੀ ਕਰ ਰਹੇ ਸੀ ਇਹ ਬੰਦੇ?
ਇਹਦੇ ਵਿੱਚ ਫਿਊਲ ਟੈਂਕ ਦੀ ਇਹ ਰਿਪੇਅਰ ਕਰ ਰਹੇ ਸੀਗੇ। ਮੁੱਢਲੀ ਪੜਤਾਲ 'ਚ ਪਤਾ ਲੱਗਦਾ ਵੀ ਉਹਦਾ ਇੱਕ ਜਿਹੜਾ ਹੈਗਾ ਪਾਸਾ ਜਿਹੜਾ ਫਟ ਗਿਆ, ਜਿਹਦੇ ਨਾਲ ਉਹਨਾਂ ਦੀ ਬਾਡੀ ਤੇ ਇੰਜਰੀਜ਼ ਆਈਆਂ, ਜਿਹਦੇ ਕਰਕੇ ਉਹ ਦੋ ਬੰਦੇ ਦੀ ਡੈਥ ਹੋਈ ਹੈ, ਇੱਕ ਜਣਾ ਇੰਜਰਡ ਹੈ।
ਸਰ, ਕੀ ਵਰਕਸ਼ਾਪ ਕੀ ਸੀਗਾ ਇਹ ਇਹ?
ਇਹ ਫਿਊ ਹਾਂ ਫਿਊਲ ਟੈਂਕਾਂ ਦੀ ਵਰਕਸ਼ਾਪ ਸੀਗੀ, ਜਿਹਦੇ 'ਚ ਇਹਨਾਂ ਦੀ ਰਿਪੇਅਰ ਕਰਦੇ ਸੀ ਤੇ ਉਹਨੂੰ ਬਣਾਇਆ ਜਾਂਦਾ ਸੀ ਫਿਊਲ ਟੈਂਕਾਂ।
ਅਗਲੀ ਕਾਰਵਾਈ ਕੀ ਕਰ ਰਹੇ ਸਰ?
ਅੱਗੇ ਅ, ਇਹਨਾਂ ਨੂੰ ਬਾਡੀਜ਼ ਨੂੰ ਜਿਹੜੀਆਂ ਹੈਗੀਆਂ ਅਸੀਂ ਫਤਿਹਗੜ੍ਹ ਸਾਹਿਬ ਵਿੱਚ ਰੱਖ ਦਿੱਤਾ ਗਿਆ ਹੈ। ਹੁਣ ਜਿਹੜੀ ਇੰਜਰਡ ਹੈਗਾ ਉਹਦੇ ਬਿਆਨ ਦੇ ਉੱਤੇ ਅਸੀਂ ਅੱਗੇ ਕਾਰਵਾਈ ਕਰਾਂਗੇ।
ਠੀਕ ਹੈ ਸਰ।
Right, thank.